ਜਾਂਦੇ ਭਾਈ ਸੜਕ ਤੇ ਭੱਜੇ ਸ਼ਿਕਾਰੀ ਖੇਤਾਂ ਦੇ ਰਾਹ। ਨਰਮਾ ਹੋ ਗਿਆ ਬਾਈ ਜੀ ਕਰੰਡ, ਥੋੜ੍ਹਾ ਥੋੜ੍ਹਾ ਨਿਕਲਦਾ ਤਾਂ ਹੈ ਪਰ ਮੀਂਹ ਦੀ ਕਰੰਡ 'ਚ ਆ ਗਿਆ। ਤੇ ਇਹਦੇ ਵਿੱਚ ਫੇਰੇ ਵੀ ਹੈ ਚੰਜੂ ਜੇ। ਤੇ ਬੱਦਲ ਦੁਬਾਰਾ ਆਉਣ ਨੂੰ ਫੇਰ ਤਿਆਰ ਹੈ, ਘਟਾ ਘਨਘੋਰ ਹੋਈ ਪਈ ਹੈ, ਪੂਰਾ ਬੱਦਲ ਛਾਇਆ ਪਿਆ ਹੈ। ਇਸ ਟਾਈਮ ਚਾਰ ਚੁਫੇਰੇ ਪੂਰੇ ਬੱਦਲ ਨੇ, ਘਟਾ ਘਨਘੋਰ। ਤੇ ਅੱਜ ਧੁੱਪ ਤਾਂ 10 ਵਜੇ ਤੋਂ ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਸੀਗੀ, ਧੁੰਦਲੀ ਜਿਹੀ ਧੁੱਪ। ਉਸ ਨੂੰ ਜਦੋਂ ਵੀਡੀਓ ਪਾਈ ਉਹਦੇ ਵਿੱਚ ਦੱਸਿਆ ਸੀ ਵੀ ਬਾਈ ਜੀ ਅੱਜ ਸੂਰਜ ਬਿਲਕੁਲ ਨਿਕਲ ਨਹੀਂ ਰਿਹਾ ਤੇ ਬੱਦਲ ਹੋਏ ਪਏ ਨੇ ਪੂਰੇ, ਤੇ ਉਹ ਹੁਣ ਤਾਂ ਹੋਰ ਵੀ ਜ਼ਿਆਦਾ ਵੱਧ ਗਏ। ਘਟਾਂ ਚੜ੍ਹ ਪਈਆਂ ਬੱਦਲਾਂ ਦੀਆਂ ਤੇ ਮੀਂਹ ਬਸ ਕੁਛ ਹੀ ਟਾਈਮ ਦੇ ਵਿੱਚ ਆ ਸਕਦਾ ਹੈ। ਰਾਜਸਥਾਨ ਦੇ ਵਿੱਚ ਪੂਰੀ ਹਨੇਰੀ, ਮੌਸਮ ਵੈਸੇ ਤਾਂ ਠੰਡਾ ਮੌਸਮ ਹੈ ਤੇ ਪਰ ਥੋੜ੍ਹਾ ਜਿਹਾ ਨਰਮਾ ਜਿਹੜੇ ਬੀਜਦੇ ਆ, ਨਰਮਾ ਬੈਲਟ, ਉਹਦੇ 'ਚ ਥੋੜ੍ਹਾ ਜਿਹਾ ਔਖਾ ਹੁੰਦਾ ਹੈ, ਕਰੰਡ ਹੋ ਜਾਂਦਾ ਹੈ। ਵੈਸੇ ਮੀਂਹ ਦਾ ਰਾਜਸਥਾਨ ਦੇ ਵਿੱਚ ਤਾਂ ਪੂਰਾ ਫਾਇਦਾ ਹੀ ਹੈ, ਕਿਉਂਕਿ ਮੀਂਹ ਦੇ ਨਾਲ ਸਾਰੀਆਂ ਫਸਲਾਂ ਔਰ ਕੱਖ ਕੰਡਾ ਵੀ ਹੋ ਜਾਂਦਾ ਹੈ। ਜਿਹੜੇ ਪਸ਼ੂ ਪੰਛੀ ਆਦਿ ਜਾਨਵਰ ਖੇਤਾਂ ਦੇ ਵਿੱਚ, ਉਹਨਾਂ ਨੂੰ ਪਾਣੀ ਵੀ ਮਿਲ ਜਾਂਦਾ ਪੀਣ ਨੂੰ। ਤੇ ਨਹੀਂ ਤਾਂ ਫਿਰ ਰਾਜਸਥਾਨ ਦੇ ਵਿੱਚ ਅੱਜ ਕੱਲ੍ਹ ਆਹ ਗਰਮੀਆਂ ਦੀ ਰੁੱਤ ਦੇ ਵਿੱਚ 2 ਮਹੀਨੇ ਖਾਸ ਕਰਕੇ ਬਹੁਤ ਹੀ ਬੁਰਾ ਹਾਲ ਹੁੰਦਾ ਹੈ ਤੇ ਗਰਮੀ ਕੱਢਦੀ ਹੈ ਚੰਗਿਆੜੇ।